ਬਸ ਜਲਦੀ ਖੇਡ ਲੈਣਾ, ਪੰਡਤ ਨੇ ਆ ਜਾਣਾ ਨਵੰਬਰ ਚ ਵਾਪਸ।
ਨਵੰਬਰ ਚ ਵਾਪਸੀ ਕਰਨੀ ਤੇ ਫਤਿਹ ਐਵੇਂ ਭਾਜੀ।
ਉਹ ਪੰਡਤ ਇਹ ਗੋਡਾ ਜਿੱਦਾਂ ਸਿੱਧਾ ਆਕੜਦਾ ਨਹੀਂ ਹੈਗਾ।
ਸਾਲਾ।
ਐਕਸ਼ਨ ਐਕਸ਼ਨ ਹੁੰਦੇ ਵੀਰ।
ਹਾਂ,
ਸਤਿ ਸ਼੍ਰੀ ਅਕਾਲ।
ਬੁਲਟ ਦੀ ਐਂਟਰੀ ਹੋ ਗਈ ਏ। ਸਤਿ ਸ਼੍ਰੀ ਅਕਾਲ ਬੁਲਟ ਜੀ, ਕਿਵੇਂ ਹੋ?
ਰੈਡ।
ਗੁੱਡ you ਮਾੜੀ ਫਲੈਸ਼ ਤੇ ਜਗਾ।
ਆਈ ਗੁੱਡ ਗੁੱਡ।
ਕੀ ਹਾਲ ਆ ਬੁਲਟ ਤੇਰਾ?
ਹਨੀ ਪੜਦਾ ਕਿੱਦਾਂ ਫੇ? ਠੀਕ ਆ, ਠੀਕ ਆ ਜਾਨੇ ਹੈ ਉਦਾਂ ਹੀ ਸੋਹਣਾ।
ਹੋਰ ਕੀ। ਭੈਣ ਚੋ ਰਾਤ ਨੂੰ ਭਾਜੀ ਕਹਿੰਦਾ ਘੁੰਮਦਾ ਹੀ ਰਹਿੰਦਾ।
ਆਈਸਕ੍ਰੀਮ ਲੈਣ ਗਿਆ ਸੀ, ਦਿਲ ਕਰਦਾ ਖਾਣ ਨੂੰ ਮਿੱਠਾ ਕੁਛ।
ਇਹਨੂੰ ਮਿੱਠਾ ਮਿੱਠਾ ਭਾਜੀ ਬਹੁਤ ਪਸੰਦ ਆ।
ਮੈਨੂੰ ਮਿੱਠਾ ਪਸੰਦ ਆ, ਤੈਨੂੰ ਖੱਟਾ ਪਸੰਦ ਆ। ਐਡ ਕਰੋ ਇਹਨੂੰ, ਕਰ ਲਓ ਭਰਾ ਨੂੰ 001 ਨੂੰ।
ਜੀ, ਕਿਹੜਾ 001?
ਮੈਂ ਲਾਈਵ ਕਰ ਮੈਂ ਲੀਵ ਕਰ ਦਿੰਦਾ।
ਉਹ ਓਏ ਯਾਰ ਨਹੀਂ, ਬੁਲਟ ਨੂੰ ਗਾਲ ਨਹੀਂ ਕੱਢਣੀ ਮੇਰੇ ਭਰਾ, ਬੁਲਟ ਬਹੁਤ ਨਾਈਸ ਆ।
ਹੋਰ।
ਰੋਜਾ ਰੋਜਾ, ਮੇਰੀ ਗੱਲ ਸੁਣ ਇੱਕ ਦਿਨ। ਅੱਜ ਮੁੰਡਾ ਮੇਰੇ ਪੜਨ ਵਾਲਾ ਮੁੰਡਾ ਹੈਗਾ ਨਾਲ ਵੀਰੇ, ਪੜਨ ਵਾਲਾ ਮੁੰਡਾ ਹੈਗਾ ਨਾਲ।
ਗਾਲਾਂ ਕੱਢਣ ਲੱਗ ਪਏ ਬੁਲਟ ਨੂੰ ਥੱਲੇ।
ਨਾ ਨਾ ਨਾ, ਬੁਲਟ ਪਤਾ ਨਹੀਂ ਲੋਕ ਤੇ ਨਾ ਮੈਂ
ਅੱਜ ਕੌਣ ਗਾਲਾਂ ਕੱਢਦਾ? ਗਾਲਾਂ ਕੌਣ ਕੱਢੀ ਜਾਂਦਾ?
ਆ
ਕੀ ਪਤਾ।
ਹਜੇ ਤਾਂ ਆਏ ਨਹੀਂ ਆ।
ਦੇਖ ਲੈ ਥੱਲੇ।
ਚੱਲ ਕੋਈ ਨਾ, ਫੇਰ ਕਿਹੜੀ ਗੱਲ ਆ।
ਕੋਈ ਗੱਲ ਨੀ, ਨਾ ਕੱਢੋ ਯਾਰ ਵੀਰ ਵਾਲਾ।
ਹਾਂ, ਭਰਾ ਆ ਆਪਣਾ ਛੋਟਾ ਵੀ।
ਭਰਾ ਹੀ ਆ, ਭਰਾ ਹੀ ਆ, ਕੋਈ ਕੱਢ ਲੈਂਦੇ।
ਹੂੰ।
ਤੂੰ ਵੀ ਉਹਦੇ ਕੱਢੀ ਜਾਓ ਮਾਰੀ।
ਹਾਲ ਚਾਲ ਪੁੱਛਦੇ ਆ, ਹਾਲ ਚਾਲ ਤਾਂ ਦੱਸ ਦੇ ਬੁਲਟ ਆਪਣਾ, ਕਦੋਂ ਪ੍ਰਦਰਸ਼ਨ ਕਰ ਰਹੇ ਆ?
ਮੈਂ ਬਸ ਥੋੜੇ ਦਿਨਾਂ ਤੱਕ।
ਇਹ 2 ਤਰੀਕ ਨੂੰ ਖੇਡਣ ਲੱਗਾ, 2 ਤਰੀਕ ਨੂੰ।
ਮੂੰਹ ਚ ਦੇ ਦੇ, ਮੂੰਹ ਚ ਦੇ ਦੇ, ਮੂੰਹ ਚ ਦੇ ਦੇ, ਮੂੰਹ ਚ ਦੇ ਦੇ ਇਹਨੂੰ।
2 ਅਕਤੂਬਰ ਨੂੰ।
ਹੈ
ਹਾਂ, 2 ਤਰੀਕ ਨੂੰ ਤੁਹਾਡੇ ਏਰੀਏ 'ਚ ਹੀ ਮੈਚ ਆ ਪੰਡਤ।
ਆਹੋ, ਤੁਸੀਂ ਉਹ ਉਹਨੇ ਉਹਨੇ ਤੁਹਾਡੀ ਰਿਸ਼ਤੇਦਾਰੀ ਆ ਇੱਥੇ।
ਹਾਂ ਹਾਂ ਹਾਂ, ਉੱਥੇ ਹੀ ਖੇਡਣਾ ਬੁਲਟ ਨੇ ਪਹਿਲਾ ਮੈਚ।
ਸਹੀ ਆ ਭਾਜੀ।
ਹਾਂ,
ਆ ਲੈ ਆ ਆ ਆ
ਦੋ ਨੂੰ ਨਹੀਂ, ਕੱਲ ਨੂੰ ਜੱਟ ਖੇਡਣ ਚੱਲਾ। ਊ ਊ ਊ ਊ।
ਕਿੱਥੇ ਕੱਲ ਨੂੰ ਕਿੱਥੇ?
ਘਰੇ
ਤਾਂ ਸੁੱਟਣੀਆਂ।
ਇੱਟਾਂ ਸੁੱਟਣੀਆਂ ਘਰੇ ਆ।
ਸਾਈ ਪੰਡਤ, ਬੁਲਟ ਨੂੰ ਮੁਬਾਰਕਾਂ ਦੇ, ਘਰ ਪਾ ਰਿਹਾ ਨਵਾਂ।
ਮੁਬਾਰਕਾਂ ਮੇਰਾ ਵੀਰ ਹੈ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਭਾਜੀ, thank you ਭਾਜੀ, thank you ਭਾਜੀ।
ਨਹੀਂ ਪਰ ਇਹਨੇ ਮਿਸਤਰੀ ਨੀ ਮੇਰੀ ਪਸੰਦੀ ਲਾਏ, ਉਹ ਪਤਾ ਨੀ ਕਿਹੜੇ ਲਾ ਲਏ, ਉਹ ਸਾਲਾ ਘਰ ਨਹੀਂ ਸਹੀ ਹੋ।
ਓ ਯਾਰ ਇਹ ਕਹਿੰਦੇ ਧਿੰਮੀ ਮਹਿੰਦ ਵਾਲੀ ਆ ਮਿਸਤਰੀ ਦਾ, ਉਹ ਇਹਨਾਂ ਨਾਲ ਉਦੋਂ ਮੈਚ ਲਾਇਆ ਤੇ ਉਹ ਭੱਜ ਗਿਆ।
ਯਾਰ ਧੀਮੀ ਨੂੰ ਲਾਉਣਾ ਸੀਗਾ ਯਾਰ ਭਾਜੀ ਤੁਸੀਂ ਵੀ।
ਆਪਾਂ
ਉਹ ਭਰਾਵਾ ਉਹਨੂੰ ਕਿਤੇ, ਮੇਰੀ ਗੱਲ ਸੁਣ, ਉਹਦੀ ਸੁਣ ਲਾ, ਉਹਦੇ ਪਿੰਡ ਕੰਮ ਫੜਿਆ ਸੀ, ਠੀਕ ਆ, ਤੇ ਉਹਨੇ
ਬਈ ਇਹਨੇ ਲਾਇਆ ਹੀ ਨਹੀਂ ਪੈ ਗਿਆ।
ਅੱਛਾ।
ਪੌੜੀਆਂ ਚੜਾਈਆਂ ਤੇ ਘਰੇ ਕਹਿੰਦਾ ਮੈਂ ਚਾਹ ਪੀ ਗਿਆ, ਦੁਪਹਿਰਾਂ ਦੇ 2 ਵੱਜ ਗਏ, ਹੁਣ ਬ੍ਰੇਕ ਟਾਈਮ ਤਾਂ ਹੁੰਦਾ ਹੀ 1 ਘੰਟਾ। ਤੇ ਉਹ ਚਾਹ ਪੀਣ ਗਿਆ ਤੇ ਮਗਰੋਂ ਬਾਅਦ 'ਚ ਘਰੇ ਗਿਆ ਤੇ ਉਹਨਾਂ ਦੀਆਂ ਪੌੜੀਆਂ ਡਿੱਗ ਗਈਆਂ।
ਹਾਂ। ਦੇਖ ਗਈ ਆ।
ਨਹੀਂ ਦਿੱਤੇ ਜਾ ਕੋਟਾ।
ਉਹ ਕੱਚੀਆਂ ਬਣਾਈਆਂ ਸੀ।
ਤੇ ਉਹ ਕਹਿੰਦਾ ਹਜੇ ਤੇ ਤੁਹਾਨੂੰ ਪਤਾ ਨਹੀਂ, ਹਜੇ ਕੱਚੀਆਂ ਰੱਖੀਆਂ ਸੀ, ਪੱਕੀਆਂ ਤੇ ਕੀਤੀਆਂ ਨੀ।
ਚੱਲ ਕੋਈ ਨਾ, ਹੁਣ ਹੋਰ ਮਿਸਤਰੀ ਲਾ ਲਿਆ ਭਾਈ, ਕੋਈ ਨਾ, ਗਾਂਹ ਕੰਮ ਦਵਾ ਦਾਂਗੇ।
ਹਾਂ।
ਪਲੰਬਰ ਵਾਲਾ ਕੋਈ ਲੱਭ ਲਾ ਕੋਈ ਹੋਰ ਬਥੇਰਾ ਕੰਮ ਆ।
ਜਾਂ ਕਿਸੇ ਨੂੰ ਕਹਿ ਦਿੰਦੇ ਆ ਕਮੈਂਟਾਂ 'ਚ ਬੜਿਆਂ ਦੇ ਘਰ ਪੈਣ ਵਾਲੇ ਹੋਣੇ, ਆਪਣੇ ਭਰਾਵਾਂ ਦੇ ਕੋਈ ਕੰਮ ਕੁਮ ਕਰਾਉਣ ਵਾਲਾ ਹੋਣਾ, ਦੇਖੀ ਹੋਣੀ, ਨੰਬਰ ਦੇ ਦਿੰਦੇ ਆ, ਸੰਪਰਕ ਕਰ ਲਓ।
99 1 52 32 4 22 ਕਰੋ
ਵਾਕਈ।
ਇਹਦਾ ਨੰਬਰ ਲਿਖ ਲਓ ਭਾਈ, ਸਾਰੇ ਜਾਣੇ ਫੋਨ ਕਰ ਦੋ
ਸੰਪਰਕ।
ਐ ਨਵੇਂ 1 52 32 4 22।
ਢਿੱਲੀ ਸਰਦਾਰ
99 1 52 32 4 22 ਕੋ ਸਾਹਿਬ ਦਾ ਨੰਬਰ ਆ।
ਓ ਯਾਰ ਉਹਦਾ ਫੇਰ ਤੂੰ ਨਾਮ ਭਾਈ ਲਈ ਜਾਂਦਾ, ਉਦਣ ਹਜੇ ਤੁਹਾਡੀ ਉਹ ਬੇਇੱਜ਼ਤੀ ਕਰਾ ਕੇ ਗਿਆ ਯਾਰ।
ਨਹੀਂ, ਮੈਂ ਨਹੀਂ। ਹਾਂਜੀ, ਬੁਲਟ ਭਲਵਾਨ ਕੈਨੇਡਾ ਆ।
ਹੈਂ?
ਕੁੜੀ ਥੱਲੇ ਇੱਕ ਮੈਸੇਜ ਕਰਨ ਦੀ, ਕਹਿੰਦੀ ਬੁਲਟ ਕਿੱਥੇ ਆ? ਮੈਂ ਕੈਨੇਡਾ ਆ।
ਆਹੋ ਆਹੋ, ਕੈਨੇਡਾ ਹੀ ਆ। ਸੱਦ ਲਿਓ ਕੋਈ ਚਾਹ ਪਾਣੀ ਤੇ ਮੈਨੂੰ ਵੀ। ਏਦਾਂ ਲਾਗੇ ਜੇ ਰੱਖ ਮੜੀ ਜੀ।
ਸੋਹਣਾ ਲੱਗਣ ਡਿਆ।
ਹਾਂ।
ਚਾਹ ਪਾਣੀ ਆਇਆ, ਤੈਨੂੰ ਬੁੱਲੋਵਾਲ ਬੁਲਾ ਦਿੰਦੇ ਆ।
ਇੱਕ ਹੋਰ ਵੀ ਨਹੀਂ।
ਬੁੱਲੋਵਾਲ ਵਾਲੇ ਤਾਂ ਬਾਹਰ ਨਿਕਲਦੇ ਨਹੀਂ ਬਾਹਰ ਜਦੋਂ ਆਈਦਾ ਅਸੀਂ।
ਹਾਂ ਹਾਂ ਬਾ ਆ ਨੰਬਰ ਲਿਖ ਕੇ ਪਾਤੇ ਹੀ।
ਸਾਲਿਆ ਮੈਂ ਅੱਜ ਕਿਤੇ ਹੋਰ ਸੀਗਾ, ਚੰਡੀਗੜ੍ਹ ਸੀਗਾ। ਤੂੰ ਕਿੱਥੇ ਆਇਆ ਸੀਗਾ? ਤੂੰ ਮੈਨੂੰ ਫੋਨ ਕਰਕੇ ਆਇਆ?
ਅਸੀਂ ਤੈਨੂੰ ਫੋਨ ਬੜਾ ਕੀਤਾ, ਇੱਕ ਦਿਨ ਤੂੰ ਖਰੇ ਸੁੱਤਾ ਹੀ ਸੀ।
ਉਹ ਭਾਈ ਦੱਸ ਜੋਤੇ ਭਾਈ, ਤੁਹਾਨੂੰ ਪਤਾ ਹੀ ਆ ਮੈਂ ਕਿੱਥੇ ਸੀਗਾ।
ਆ ਅੱਜ ਅੱਜ ਸਾਡੇ ਬੰਦੇ ਆਏ ਸੀ ਸ਼ਾਇਦ, ਫੇਰ ਕੋਈ ਨਾ ਫੇਰ ਕਿੱਦਣ ਆਉਣਾ ਮੈਂ।
ਹਾਂ, ਚੰਡੀਗੜ੍ਹ ਗਿਆ ਹੈ।
ਕੋਈ ਗੱਲ ਨਹੀਂ, ਹਾਂ।
ਹੁਣ ਤਾਂ ਘਰੇ
ਇੱਥੇ ਚੰਡੀਗੜ੍ਹ
ਨਹੀਂ,
ਆ ਗਿਆ, ਗੋਡਾ ਸਹੀ ਆ।
ਮੈਚ ਹੋਣੇ ਆ ਇੱਥੇ।
ਅਰਜੈਂਟ।
ਅਰਜੈਂਟ ਤੁਹਾਨੂੰ ਪਤਾ ਹੀ ਆ ਭਾਜੀ ਉਹਨੂੰ ਫਿਰ।
ਆ ਠਰਕੀ ਚਾਚਾ ਇਹ ਕੀ ਮੈਸੇਜ ਕਰਨ ਦਿਆ?
ਬਾਬੇ ਤੁਹਾਨੂੰ।